ਪਿੰਡ ਦੇ ਮੈਦਾਨ ਵਿੱਚ ਇੱਕ ਬਹੁਤ ਪੁਰਾਣਾ ਬਰਗਦ ਦਾ ਦਰਖ਼ਤ ਸੀ। ਲੋਕ ਉਸ ਨੂੰ ਬਾਬਾ ਦਰਖ਼ਤ ਕਹਿੰਦੇ ਸਨ, ਕਿਉਂਕਿ ਉਹ ਸੈਂਕੜੇ ਸਾਲਾਂ ਤੋਂ ਖੜ੍ਹਾ ਸੀ। ਬਚਪਨ ਵਿੱਚ ਬੱਚੇ ਉਸ ਦੀ ਛਾਂ ਵਿੱਚ ਖੇਡਦੇ, ਵੱਡੇ ਉਸ ਦੀ ਛਾਂ ਹੇਠ ਬੈਠ ਕੇ ਗੱਲਾਂ ਕਰਦੇ ਤੇ ਯਾਤਰੀ ਉਸ ਦੇ ਹੇਠ ਸੁੱਖ ਲੈਂਦੇ। ਇੱਕ ਦਿਨ ਰਾਤ ਦੇ ਸੁੰਨਿਆਂ ਵਿੱਚ ਦਰਖ਼ਤ ਰੋਣ ਲੱਗ ਪਿਆ। ਇੱਕ ਗਰੀਬ ਚਰਵਾਹੇ ਨੇ ਉਸ ਦੀ ਆਵਾਜ਼ ਸੁਣੀ ਤੇ ਪੁੱਛਿਆ, "ਬਾਬਾ ਦਰਖ਼ਤ, ਤੁਸੀਂ ਰੋ ਕਿਉਂ ਰਹੇ ਹੋ?" ਦਰਖ਼ਤ ਨੇ ਡੂੰਘੀ ਸਾਹ ਭਰੀ ਤੇ ਕਿਹਾ, "ਮੇਰਾ ਦਰਦ ਕੋਈ ਨਹੀਂ ਸਮਝਦਾ। ਮੈਂ ਲੋਕਾਂ ਨੂੰ ਛਾਂ ਦਿੰਦਾ ਹਾਂ, ਆਕਸੀਜਨ ਦਿੰਦਾ ਹਾਂ, ਪੰਛੀਆਂ ਨੂੰ ਘਰ ਦਿੰਦਾ ਹਾਂ, ਪਰ ਲੋਕ ਮੇਰੀਆਂ ਟਾਹਣੀਆਂ ਕੱਟ ਦਿੰਦੇ ਹਨ, ਛਾਲ ਉਤਾਰ ਦਿੰਦੇ ਹਨ ਤੇ ਮੇਰੀਆਂ ਜੜ੍ਹਾਂ ਨੂੰ ਕੁਰੇਦਦੇ ਹਨ। ਹਰ ਰੋਜ਼ ਮੇਰਾ ਹਿੱਸਾ ਤੋੜਿਆ ਜਾਂਦਾ ਹੈ। ਕੀ ਇਹ ਮੇਰਾ ਹੱਕ ਨਹੀਂ ਕਿ ਮੈਨੂੰ ਵੀ ਜਿਊਣ ਦਿੱਤਾ ਜਾਵੇ?" ਚਰਵਾਹੇ ਦੀਆਂ ਅੱਖਾਂ ਭਰ ਆਈਆਂ। ਉਹ ਸੋਚਣ ਲੱਗ ਪਿਆ ਕਿ ਸੱਚਮੁੱਚ ਮਨੁੱਖ ਆਪਣੀ ਸੁਵਿਧਾ ਲਈ ਕੁਦਰਤ ਨੂੰ ਨਸ਼ਟ ਕਰਦਾ ਜਾ ਰਿਹਾ ਹੈ। ਉਸ ਨੇ ਵਾਅਦਾ ਕੀਤਾ ਕਿ ਉਹ ਪਿੰਡ ਵਾਲਿਆਂ ਨੂੰ ਦਰਖ਼ਤਾਂ ਦੀ ਮਹੱਤਤਾ ਸਮਝਾਵੇਗਾ। ਅਗਲੇ ਦਿਨ ਉਹ ਸਾਰੇ ਪਿੰਡ ਨੂੰ ਇਕੱਠਾ ਕਰਕੇ ਬਾਬਾ ਦਰਖ਼ਤ ਦੀ ਗੱਲ ਦੱਸੀ। ਪਹਿਲਾਂ ਤਾਂ ਲੋਕ ਹੱਸ ਪਏ, ਪਰ ਜਦੋਂ ਉਹਨਾਂ ਨੇ ਵੇਖਿਆ ਕਿ ਦਰਖ਼ਤ ਦੀਆਂ ਟਾਹਣੀਆਂ ਸੱਚਮੁੱਚ ਸੁੱਕ ਰਹੀਆਂ ਹਨ, ਪੱਤੇ ਪੀਲੇ ਹੋ ਰਹੇ ਹਨ, ਉਹਨਾਂ ਨੂੰ ਅਹਿਸਾਸ ਹੋਇਆ ਕਿ ਦਰਖ਼ਤਾਂ ਦੇ ਬਿਨਾਂ ਜੀਵਨ ਅਸੰਭਵ ਹੈ। ਉਸ ਦਿਨ ਤੋਂ ਪਿੰਡ ਦੇ ਲੋਕਾਂ ਨੇ ਦਰਖ਼ਤਾਂ ਨੂੰ ਕੱਟਣਾ ਛੱਡ ਦਿੱਤਾ। ਉਲਟ ਉਹਨਾਂ ਨੇ ਹੋਰ ਪੌਦੇ ਲਗਾਉਣੇ ਸ਼ੁਰੂ ਕੀਤੇ। ਬਾਬਾ ਦਰਖ਼ਤ ਮੁੜ ਹਰਾ ਭਰਾ ਹੋ ਗਿਆ ਅਤੇ ਖੁਸ਼ੀ ਨਾਲ ਚਮਕਣ ਲੱਗਾ। ਇਸ ਦੀ ਸਿੱਖਿਆ: ਦਰਖ਼ਤ ਸਾਡੇ ਜੀਵਨ ਦੀ ਸਾਹ ਹਨ। ਜੇ ਅਸੀਂ ਕੁਦਰਤ ਨੂੰ ਦਰਦ ਦਿੰਦੇ ਹਾਂ, ਤਾਂ ਆਖਿਰਕਾਰ ਉਹ ਦਰਦ ਸਾਡੇ ਕੋਲ ਹੀ ਵਾਪਸ ਆਉਂਦਾ ਹੈ। ਲਾਈਕ, ਕਮੈਂਟ ਐਂਡ ਸਬਸਕ੍ਰਾਈਬ ਕਰਨਾ ਨਾ ਭੁੱਲਣਾ।